ਆਪਦੀ ਕਹਿਣ ਲੱਗੇ ਜੀ, ਜਿਹੜਾ ਮੇਰਾ ਤਾਇਆ ਸੀ ਪਟਿਆਲੇ, ਉਹ ਮਿਲਟਰੀ 'ਚ ਸੂਬੇਦਾਰ,
ਅੱਛਾ ਜੀ।
ਵੀ ਕਰਮ ਕੈਂਸਲ ਕਿਵੇਂ ਹੁੰਦੇ ਨੇ ਮਾੜੇ ਕਰਮ, ਉਹ ਦੱਸਦਾ ਤੁਹਾਨੂੰ।
ਹਾਂਜੀ ਹਾਂਜੀ।
ਹਾਂਜੀ।
ਕਹਿਣ ਲੱਗਿਆ ਮੈਂ ਸਤਾਰਾਂ ਅਠਾਰਾਂ ਸਾਲ ਦਾ ਸੀ,
ਹਾਂਜੀ।
ਦਸਵੀਂ ਕਰ ਲਈ, ਸਰੀਰ ਪੂਰਾ ਖੁੱਲ੍ਹਾ ਡੁੱਲਾ ਸੀ।
ਠੀਕ ਹੈ।
ਤੇ ਉਹਨੇ ਮੈਨੂੰ ਉੱਥੇ ਭਰਤੀ ਕਰਾ ਲਿਆ, ਕਿ ਅਫਸਰ ਸੀ ਆਪਣੇ
ਅੱਛਾ।
ਪਟਿਆਲੇ
ਹਾਂਜੀ ਹਾਂਜੀ।
ਹਾਂਜੀ।
ਭਰਤੀ ਕਰਾ ਲਿਆ। ਕਹਿੰਦਾ ਮੇਰਾ ਸੁਭਾਅ ਕਰ ਲੱਗਾ, ਆਪਦੀ ਦੱਸਣ ਲੱਗ ਰਿਹਾ ਹੱਡ ਬੀਤੀ
ਅੱਛਾ।
ਬਈ ਮੈਂ ਹਰ ਇੱਕ ਨਾਲ ਲੜ ਪਾਉਂਦਾ, ਸਾਡੀ ਸਰੀਰ ਜ਼ੋਰ ਸੀ, ਕਿਸੇ ਨੂੰ ਕੁੱਟਿਆ ਜਾਂ ਕਿਸੇ ਨੂੰ ਕਰਿਆ। ਉਹਨੇ ਮੈਨੂੰ ਜਦੋਂ ਭਰਤੀ ਕਰਾਇਆ ਵੀ ਕਹਿੰਦਾ ਮੈਂ ਫੇਰ ਵੀ ਉੱਥੇ ਨੂੰ ਕੀ ਕੰਮ ਕਰਾਂ
ਠੀਕ ਹੈ।
ਪਲਟਨ 'ਚ ਹੈਂ।
ਹਾਂਜੀ।
ਤਾਂ ਕਹਿੰਦੇ ਫਿਰ ਮੈਨੂੰ ਛਡਾ ਲਿਆ ਕਰੇ ਅਫਸਰ ਦੇ ਵਿੱਚ ਵਿਸ਼ਵਾਸ ਕਰਕੇ। ਕਹਿੰਦੇ ਉਹ ਜਿਹੜੇ ਸੰਤ ਰਾਮ ਸਿੰਘ ਜੀ ਨਾਮਧਾਰੀ ਦੇ,
ਹਾਂਜੀ।
ਹਾਂਜੀ।
ਉਹ ਉਹ ਨਾ ਉਹ ਦਬਿਆ ਜਾਂਦੇ ਸੀ।
ਅੱਛਾ।
ਉਹ ਵੀ ਵਿਚਾਰਾ ਤੰਗ ਹੋਇਆ, ਜਦ ਉਹ ਵੀ ਬੇਇੱਜ਼ਤੀ ਹੋਇਆ ਕਰੇ ਵੀ ਤੀਜੇ ਦਿਨ ਲੜ ਪਿਆ ਕਰੇ ਹੈਂ, ਉਹ ਵਿਚਾਰਾ ਛਡਾਇਆ ਕਰੇ ਵੀ ਇਹ ਬੜਾ ਨਾਲ ਤਾਂ ਮੇਰੀ ਬੇਇੱਜ਼ਤੀ ਕਰਾਉਂਦਾ, ਵੀ ਕਿਤੇ ਉਹ ਵੀ ਨਾ ਇਹ ਫਾਹੇ ਚੜ੍ਹ ਜੇ, ਵੀ ਕੰਮ ਇਹੀ ਕਰਦਾ ਸੀ।
ਅੱਛਾ। ਹੂੰ। ਹੂੰ।
ਉਹ ਉੱਧਰੋਂ ਸੰਤ ਆਏ ਹੋਏ
ਜੀ। ਹੂੰ।
ਉੱਥੇ ਕੁਦਰਤੀ, ਕਹਿੰਦੇ ਮਹਾਰਾਜ, ਉਹ ਦੱਸਦਾ ਸੂਬੇਦਾਰ, ਕਹਿੰਦਾ ਮਹਾਰਾਜ, ਕਹਿੰਦਾ ਮੇਰਾ ਭਤੀਜਾ ਭਰਤੀ ਤਾਂ ਨਹੀਂ ਕਰਾਇਆ, ਅਗਲੇ ਲਿਆਂਦਾ ਵੀ ਚੱਲ, ਪਰ ਕਹਿੰਦੇ ਰਵਾਦੇ ਜ਼ਿਆਦਾ ਕਰਦਾ ਹੈਂ, ਮਾੜੇ ਕੰਮ ਜ਼ਿਆਦਾ ਕਰਦਾ, ਲੜਦਾ ਭਿੜਦਾ ਜ਼ਿਆਦਾ ਆ, ਤੇ ਮੈਨੂੰ ਐਂ ਲੱਗਦਾ ਇਹਨੂੰ ਪਹਿਲਾਂ ਦੇਖੋ ਵੀ ਕੋਈ ਨਾ ਕਿਤੇ ਫਾਹੇ ਚੜ੍ਹ ਜੇ ਵੀ ਹੈਂ।
ਅੱਛਾ ਜੀ। ਹਾਂਜੀ। ਹੂੰ। ਹਾਂਜੀ। ਹਾਂਜੀ। ਹੂੰ। ਠੀਕ ਹੈ। ਹਾਂਜੀ।
ਉਹ ਸੰਤ ਤੇ ਬਾਬਾ ਰਾਮ ਸਿੰਘ ਮਾੜਾ ਜਿਹਾ ਦੇਖਣ ਹੱਸਦੇ ਦੇਖਾ ਵੀ ਦੇ ਲੈ ਵੀ ਜਨਮ ਕਰਾਤੇ।
ਹੂੰ।
ਕਹਿੰਦੇ ਲੈ ਕਾਕਾ ਤੇਰਾ ਹੱਥ ਦਿਖਾ ਤੇਰਾ ਦੇਖੀ
ਹਾਂਜੀ। ਅੱਛਾ ਜੀ।
ਸੰਤ
ਠੀਕ ਹੈ ਜੀ।
ਦੇਖ ਕੇ ਉਹਦੇ ਹੋਰ ਵੜ ਕੇ ਕਹਿੰਦੇ ਬਈ ਸੂਬੇਦਾਰ ਜੀ ਇਹਨੂੰ ਵੀਹ ਸਾਲ ਦੀ ਕੈਦ ਹੋਊ, ਨਾ ਹੋਈ ਤਾਂ ਮੈਨੂੰ ਫੜ ਲਓ।
ਹੂੰ। ਠੀਕ ਹੈ।
ਸੰਤ ਕਹਿਣ ਲੱਗੇ ਇਹਨੂੰ ਵੀਹ ਸਾਲ ਦੀ ਕੈਦ ਹੋਊਗੀ, ਹੈਂ, ਨਾ ਹੋਵੇ ਤਾਂ ਮੈਨੂੰ ਫੜ ਦਿਓ।
ਹੂੰ।
ਹੂੰ।
ਕਹਿੰਦੇ ਫਿਰ ਕੋਈ ਇਲਾਜ
ਹੂੰ।
ਇਲਾਜ ਤਾਂ ਕਹਿੰਦੀ ਇੱਕ ਹੈ ਬਸ, ਗੁਰਬਾਣੀ ਪੜ੍ਹੇ, ਚੰਗਾ ਸੰਗ ਕਰੇ, ਸਭ ਸੰਗ ਹੈਂ ਸੇਵਾ, ਬਸ ਆਹ ਇਲਾਜ।
ਠੀਕ ਹੈ। ਹੂੰ।
ਕਹਿੰਦੇ ਫਿਰ ਐਂ ਕਰੋ, ਸਭ ਤੋਂ ਬੜਾ ਸੰਗ ਕਿਹੜਾ, ਤੁਸੀਂ ਲੈ ਜਾਓ,
ਹਾਂਜੀ। ਹੂੰ।
ਤੁਸੀਂ ਲੈ ਜਾਓ।
ਹੂੰ।
ਠੀਕ ਹੈ।
ਆਪ ਵੀ ਦੱਸਣ ਲੱਗ ਰਹੇ ਉਹ ਆਪ ਦੱਸਣ ਲੱਗੇ, ਮੈਂ ਵੀ ਨਾਲ ਭੇਜਤਾ।
ਹਾਂਜੀ
ਸੁਖਮਨੀ ਆ ਰੋਜ਼ ਜਪਜੀ ਸਾਹਿਬ ਦੇ ਪਾਠ ਸੌ ਸੌ ਪਾਠ ਰੋਜ਼ ਕਰਿਆ ਕਰੇ। ਉਹ ਆਪ ਗਿਆਨੀ ਸੀ ਸੰਤ ਨੂੰ, ਤੇ ਉਹਦੇ ਸੁਖਮਨੀ ਸਾਹਿਬ ਦੇ ਪਾਠ ਵਾਸਤੇ ਲੱਖ ਪਾਠ ਰੱਖ ਲਿਆ ਉਹ, ਲੱਖ
ਹਾਂਜੀ। ਠੀਕ ਹੈ।
ਪਾਠ ਹੋ। ਉਦੋਂ ਬਾਅਦ ਫਿਰ ਅਰਦਾਸ ਭੋਗ, ਫਿਰ ਸ਼ੁਰੂ ਕਰ, ਐਨੀ ਗੁਰਬਾਣੀ ਦਿਨ ਰਾਤ ਮਤਲਬ ਉਹਨੇ ਪੜ੍ਹੀ ਇੱਕ। ਤਾਂ ਕਹਿੰਦੇ ਜੀ ਮੈਂ ਜਦੋਂ ਵਾਪਸ ਆਇਆ ਪਲਟਨ ਦੇ ਵਿੱਚ, ਫੇਰ ਹਾਜ਼ਰੀ ਤਾਂ ਲੱਗਦੀ ਸੀ, ਤੇ ਕਹਿੰਦਾ ਪੂਰਾ ਮੈਂ ਉਹ ਬਣਾ, ਕਹਿੰਦਾ ਮੈਂ ਕਿ ਗੁਰੂ ਘਰ ਬਣਾਈ ਉੱਥੇ।
ਹਾਂਜੀ।
ਉਦੋਂ ਗੁਰੂ ਘਰ ਪਤਾ ਕੀ ਸੀ, ਕਿਤੇ ਇਕੱਠ ਜੇ ਕੋਈ ਲੜਾਈ ਝਗੜੇ ਕੋਈ ਹੋਈ, ਉਦੋਂ ਅੰਗਰੇਜ਼ਾਂ ਨੇ ਇਹ ਕਰਤਾ ਸੀ ਵੀ ਕੋਈ ਮੰਦਰ ਬਣਾਉਣਾ, ਮਸਜਿਦ ਬਣਾਉਣਾ, ਗੁਰੂ ਘਰ ਬਿਨਾਂ ਮਨਜ਼ੂਰੀ ਤੋਂ ਕੋਈ ਬਣਾ ਨਹੀਂ ਸਕਦਾ। ਇਹ ਕਾਨੂੰਨ ਕਰਤਾ ਸੀ ਵੀ ਬਣਾ ਨਹੀਂ ਕੋਈ ਸਕਦਾ।
ਠੀਕ ਹੈ। ਹੂੰ।
ਕਹਿੰਦਾ ਜੀ ਹੁਣ ਜਾਣਕਾਰ ਤਾਂ ਹੋਈ ਨਾ, ਸਾਰਾ ਸੰਗਤ ਆਉਂਦੀ, ਜਾਣਕਾਰ ਤਾਂ ਹੋਈ ਸੀ।
ਹਾਂਜੀ।
ਉਹਨੇ ਜਾ ਕੇ ਜੀ ਚੱਲ ਵੀ ਗੁਰੂ ਘਰ ਬਣਾਉਣਾ ਹੈ।
ਹੂੰ।
ਵਿੱਚ ਕਹਿਣ ਲੱਗੇ ਵੀ ਬਾਬਾ ਜੀ ਆ ਕੇ ਪੁੱਛੋ, ਕਹਿੰਦਾ ਆਪਾਂ ਕਿਹੜਾ ਕੋਈ ਮਾੜਾ ਕੰਮ ਕਰਦੇ, ਆਪਦੇ ਗੁਰੂ ਘਰ ਹੀ ਬਣਾਉਂਦੇ ਆ।
ਹੂੰ। ਠੀਕ ਹੈ।
ਹੈਂ, ਉਹ ਭਾਈ ਉਹਨੇ ਨਹੀਂ ਮਨਜ਼ੂਰੀ ਦਿੱਤੀ। ਦੇਖੋ ਤਾਂ ਕਹਿੰਦੇ ਵੀ ਅਵਗਿਆ ਦੇ ਕੀ ਤਾਂ ਕਹਿਣ ਲੱਗੇ ਗੁਰੂ ਘਰ ਸ਼ੁਰੂ ਕਰ ਲਈ, ਸੇਵਾ ਸ਼ੁਰੂ ਕਰ ਲਈ।
ਠੀਕ ਹੈ।
ਜੇ ਹੁਣ ਅਫਸਰ ਤੇ ਜਿਹਨਾਂ ਦੇ ਮਤਲਬ ਡਿਊਟੀ ਲੱਗੀ ਹੋਈ ਸੀ ਵੀ ਜ਼ਿੰਮੇਵਾਰੀ ਦੀ ਵੀ ਆ ਮਨਜ਼ੂਰੀ ਤੋਂ ਬਿਨਾਂ ਕਰਨੀ, ਉਹ ਆ ਕੇ ਪੁੱਛਿਆ ਬਾਬਾ ਜੀ ਵੀ ਗੌਰਮੈਂਟ ਦਾ ਕਾਨੂੰਨ ਆ, ਉਹ ਸਫਾਈ ਗੱਲ ਕਰ ਰਹੇ ਸੀ ਵੀ ਗੌਰਮੈਂਟ ਦਾ ਕਾਨੂੰਨ ਆ ਵੀ ਤੁਸੀਂ ਮਨਜ਼ੂਰੀ ਲਈ ਹੈ ਵੀ ਬਿਨਾਂ ਬਣਾ ਨਹੀਂ ਸਕਦੇ।
ਹੂੰ।
ਹੈਂ, ਉਹ ਉਹ ਗੁੱਸੇ ਆ ਗਿਆ, ਕਹਿੰਦਾ ਮੈਂ ਅਸੀਂ ਕੋਈ ਪੁੱਠੇ ਕੰਮ ਕਰਦੇ, ਗੁਰੂ ਘਰ ਹੀ ਕਰਦੇ।
ਹੂੰ, ਠੀਕ ਹੈ ਜੀ। ਹੂੰ, ਠੀਕ ਹੈ।
ਉਹਨਾਂ ਨੂੰ ਕਰਮ ਉਹਨਾਂ ਬੋਲਣਾ ਤਾਂ ਕਰਮ ਹੀ ਲਿਖਣਾ ਸੀ।
ਹੂੰ।
ਉਹ ਭਾਈ ਜਾ ਕੇ ਸ਼ਿਕਾਇਤ ਕਰਤੀ, ਉਹ ਥਾਣੇ ਸ਼ਹਿਰ ਜੇਲ੍ਹ ਹੋ ਗਈ, ਜੇਲ੍ਹ ਹੋ ਗਈ।
ਹੂੰ।
ਹੈਂ, ਸੋ ਜੇਲ੍ਹ ਹੋ ਗਈ।
ਠੀਕ ਹੈ। ਹੂੰ।
ਉੱਥੇ ਹੁਣ ਵਿੱਚ ਆਉਂਦੇ ਵੀ ਵਿੱਚ ਜਿਹੜੇ ਪਲਟਨ ਦੀ ਸੇਵਾਦਾਰ ਸੀ, ਉਹ ਹੁਣ ਥਾਣਾ ਉਹਨਾਂ ਦੇ ਜੇਲ੍ਹ ਉੱਥੇ ਹੁੰਦੀ ਉਹ ਹੈਂ।
ਹੂੰ। ਹਾਂਜੀ ਹਾਂਜੀ। ਹੂੰ। ਹਾਂਜੀ।
ਤੇ ਬਾਬਾ ਜੀ ਕਹਿੰਦੇ ਹੋਰ ਤੁਸੀਂ ਕੀ ਕਰੋਗੇ, ਤੁਸੀਂ ਲੈਣਾ ਇੱਥੇ। ਉਹ ਕਹਿੰਦੇ ਕਿਵੇਂ ਆ ਗਏ? ਕਹਿੰਦੇ ਤੁਸੀਂ ਲੈਣਾ ਇੱਥੇ ਹੈ ਗੁਰੂ ਘਰ ਵੜਦੇ, ਤੁਸੀਂ ਜੇਲ੍ਹ ਕਰਦੇ ਹੈਂ।
ਹੂੰ। ਹੂੰ। ਹਾਂਜੀ।
ਤੇ ਸਾਰਿਆਂ ਨੂੰ ਫਿਰ ਦੇਖ ਕੇ ਉਹਦਾ ਬਾਹਰ ਕਰਕੇ ਨਾ ਤਾਂ ਰਿਹਾ ਕਰਿਆ ਤੇ ਨਾਲੇ ਸੇਵਾ ਵਾਸਤੇ ਪੈਸੇ ਦਿੱਤੇ ਹੈਂ।
ਹੂੰ।
ਉਹ ਕਹਿੰਦਾ ਬਾਬਾ ਜੀ ਉਹ ਵੀਹ ਦਿਨ ਫਿਰ ਵੀਹ ਸਾਲ ਵੀਹ ਦਿਨਾਂ 'ਚ ਕੱਟ ਗਏ। ਵੀਹ ਦਿਨ ਉਹ ਵੀ ਮਹਾਰਾਜ ਦੇ ਰਹਿਣਾ ਪਿਆ, ਵੀਹ ਸਾਲ ਦੀ ਕੈਦ ਵੀਹ ਦਿਨਾਂ ਦੇ ਵੀ ਕਰਮ ਐਂ ਕੈਂਸਲ ਹੁੰਦੇ ਨੇ। ਆਪਦੀ ਦੱਸੀ ਗੱਲ ਆਹ ਸੇਵਾ ਹੋਈ ਨਹੀਂ, ਇਹ ਮਾੜੇ ਕਰਮ ਐਂ ਕੱਟਦੇ ਨੇ।
ਹਾਂਜੀ।
ਆਪਦੀ ਹਰ ਚੀਜ਼ ਸੀ। ਉਹ ਸੰਤਾਂ ਨੂੰ ਕਹਿਣ ਲੱਗਿਆ, ਕਹਿੰਦਾ ਜੀ ਮੈਂ ਹਰੇਕ ਨਾਲ ਲੜ- ਲੜਦਾ, ਦੋ ਤਿੰਨ ਮਹੀਨੇ ਰਿਹਾ ਲੜ ਹੈ, ਪਰ ਸੋਡੇ ਨਾਲ ਨਹੀਂ ਲੜਿਆ।
ਹੂੰ। ਹੂੰ। ਹੂੰ।
ਸਾਨੂੰ ਇਹ ਮਤਲਬ ਕਹਿੰਦੇ ਭਈ ਅਸੀਂ ਆਪ ਹੀ ਲੜਦੇ, ਅਸੀਂ ਆਪ ਹੀ ਪੈਰਾਂ ਹੱਥ ਆਪਦੇ ਪੈਰਾਂ 'ਤੇ ਡਿੱਗ ਜਾਂਦੇ ਹੈਂ।
ਠੀਕ ਹੈ ਜੀ।
ਇਹ ਨਿਮਰਤਾ ਦਸ ਪਾਤਸ਼ਾਹ ਨੇ।
ਹੂੰ।
ਕਹਿੰਦੇ ਅਸੀਂ ਆਪ ਹੀ ਲੜਦੇ ਕਿਸੇ ਨਾਲ ਹੈਂ, ਅਸੀਂ ਪਹਿਲੇ ਹੱਥ ਬੰਨ੍ਹ ਲੈਣੇ ਵੀ ਕਰਮ ਕੈਸਲ ਆਏ ਹੋ ਜਾਂਦੇ ਨੇ ਜੇ ਕਿਰਪਾ ਮਿਲ ਜੇ ਤਾਂ ਇਹਦਾ ਭਾਈ ਐਸੀ ਵੀ ਜਿਵੇਂ ਕੱਪੜੇ ਦੀ ਮੈਲ ਸਾਬਣ ਕਰਕੇ ਹੁੰਦੀ ਹੈ, ਮਾੜੇ ਕਰਮਾਂ ਦੀ ਮੈਲ ਸਾਰੀ ਐਂ ਕਰ ਜਾਂਦੀ ਹੈ।
ਠੀਕ ਠੀਕ ਹੈ ਜੀ। ਠੀਕ ਠੀਕ ਹੈ। ਹੂੰ।
ਇਹ ਵਿਧੀ ਬਣੀ ਹੈ ਨਾ ਹੁਣ ਇਹ ਆ ਕੋਈ ਵੀ ਪੌੜੀ ਆਉਂਦੀ ਆ। ਹੁਣ ਤਾਂ ਦੋ ਦਿਨ ਦੋ ਦਿਨ ਥੋੜੀ ਲੱਗਦੀ ਦਿੱਕਤ ਦੀ ਗੇਟ ਦੇ ਕੇ ਵਗ ਜਾਂਦੀ, ਦੋ ਘੰਟੇ ਹੀ ਦੋ ਲੱਗਦੀ ਹੈ, ਲੱਗਦੇ ਲੱਗਦੇ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ।
ਹੁਣ ਇਹ ਤਾਂ ਕਿੰਨਾ ਟਾਈਮ ਲੱਗਣ ਲੱਗਾ, ਕੀ ਲੱਗੂਗਾ
ਠੀਕ ਠੀਕ ਹੈ ਜੀ।
ਹੈ। ਇਹ ਉਹਦੀ ਰਜਾ, ਇਹ ਸੇਵਾ ਮਹਾਰਾਜ ਦੀ, ਕਿਰਪਾ ਮਹਾਰਾਜ, ਬੋਲੋ ਕਿਰਪਾ ਮਹਾਰਾਜ ਦੀ ਹੈ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਤਾਂ ਕੋਈ ਇਹਨੂੰ ਸਾਂਭ ਕੇ ਰੱਖਿਓ, ਲਿਖ ਕੇ ਰਿਹਾ ਕਰੋ ਸਾਰੇ, ਠੀਕ ਹੈ ਜੀ। ਪੜ੍ਹਾਈ ਕਰੋ, ਕਹਿਣਾ ਮੰਨੋ, ਠੀਕ ਹੈ ਨਾ। ਤੇ ਸਾਰੀ ਜ਼ਿੰਮੇਵਾਰੀ ਆਪਾਂ।